ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ। ਇੱਕ ਬਾਈ ਤਾਜੀ ਸੂਈ ਆ, ਬੱਚਾ ਮਗਰ ਵੱਛੀ, ਵੱਛੀ ਟੌਪ ਕਲਾਸ ਆ। ਇੱਕ ਗੱਭਣ ਆ, ਥੋੜੇ ਕੁ ਦਿਨ ਕਰਮ ਵਾਲੀ ਲੈਂਦੀ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ? ਵਧੀਆ ਜੀ?
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਬਾਈ, ਪਿੰਡ ਭਾਈਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਰਾਮਪੁਰ ਸ਼ਹਿਰ ਆ ਬਾਈ ਤੇ ਸਲਾਪੁਰ ਪਿੰਡ ਆ ਜਾਂਦਾ ਆਪਾਂ ਨੂੰ।
ਮੋਬਾਈਲ ਨੰਬਰ ਬੋਲ।
9039476052।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵਹਿੜ ਨੇ, ਕਿਹੜਾ ਸੂਆ ਸੂਈ?
ਬਾਈ ਰੀਜਨਲ ਦੂਜਾ ਸੂਆ, ਪੂਰੀ ਵੱਡੀ ਆ, ਪੰਜਾਬ ਵਾਲੀ ਜਰਸੀ, ਮੂੰਹ ਮਾ ਬੋਲਾ ਸੋਹਣਾ। ਲੇਵਾ ਡਾਕਟਰ ਨਾਲ ਨੂੰ ਦਿਖਾ ਦੇ, 4.5 ਕਿਲੋ 5 ਕਿਲੋ ਦੁੱਧ ਚੋਇਆ ਵਾ ਬਾਲਟੀ ਜੀ।
ਪਛਾਂ ਤੋਂ ਲੇਵਾ ਚੈੱਕ।
ਤੇ ਰਾਤ ਦੀ ਸੂਈ ਆ ਬਾਈ, ਲੈ ਆਹ ਵਲ ਵੁਲ ਸਾਰੇ ਐਵੇਂ ਹੀ ਫਿਰਦੇ ਆ।
ਠੀਕ ਆ।
ਥਣ ਮੁੱਠਿਆ, ਠੰਡੀ ਸੀਲ ਆ, ਇਹ ਨਹੀਂ ਗੱਲ।
ਕੱਲਾ ਥਣ, ਮੁੱਠੀ ਵਾਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਹਨਾ।
ਹਾਂ।
ਮੂਹਰੋਂ ਲੇਵਾ ਚੈੱਕ ਕਰਵਾਉਂਦੇ ਆ, ਲੇਵਾ ਇੱਕ ਨੰਬਰ। ਲੈ ਕਿਆ ਬਾਤ ਆ ਬਾਈ, ਲੇਵਾ ਹੈਗਾ, ਵੱਡੀ ਨਾੜ ਦੇਖੋ ਦੁੱਧ ਵਾਲੀ ਇੱਕ ਨੰਬਰ ਹੈਗੀ ਤੇ ਥਣ ਬੜਾ ਚੰਗਾ ਲੱਗਿਆ।
ਠੰਡੀ ਠੁੰਡੀ ਤਾਂ ਬਥੇਰੀ ਲੇਵਾ ਦੇ ਮੁੱਠੀ ਦਾ ਥਣ ਡਾਕਟਰ
ਬਿਨਾ ਪਸਮਾ ਤੋਂ ਥਣ, ਜਦੋਂ ਪਸਮਾ ਕਰ ਲਿਆ ਫਿਰ ਥਣ ਦਿਖਾਵਾਂਗੇ। ਇੱਕ ਨੰਬਰ ਥਣ।
ਹਾਂ, ਬੱਚੀ ਪਈ ਬਾਈ, ਬਾਹਲੇ ਟੌਪ ਦੀ ਬੱਚੀ ਲੈ।
ਜੇਰ ਪੈ ਗਈ ਆ ਪਈ।
ਹਾਂ, ਜੇਰ ਜੂਰ ਤਾਂ ਪਈ।
ਜੇਰ ਉਹ ਪਈ ਆ ਬੱਠਲ ਚ ਕੰਪਲੀਟ ਆ। ਬੱਚਾ ਦੇਖੋ ਮਗਰ ਦਿੱਤਾ।
ਬੱਚੀ ਬਾਈ ਬਾਹਲੀ ਵੱਡੀ ਆ, ਬਾਹਲਾ ਚੰਗਾ ਸੀਮਨ ਭਰਾਇਆ ਅਲਾ ਕਹਿੰਦਾ ਫੇਸਬੁੱਕ ਅੱਖਾਂ ਉੱਖਾਂ ਦੇ ਬਾਈ ਲੈ।
ਕਿਆ ਬਾਤ ਆ ਯਾਰ, ਬੱਚਾ ਬੱਚੀ ਦੀ ਕੁਆਲਿਟੀ ਦੇਖੋ, ਫੇਸ, ਨਾਸਾਂ ਗੁਲਾਬੀ, ਬਰੀਡ, ਪ੍ਰਿੰਟ ਇੱਕ
ਪੂਰੀ ਵੱਡੀ ਬੱਚੀ ਆ ਬਾਈ, ਪੱਠ ਪੁੱਠ ਬਾਹਲੀ ਚੰਗੀ ਆ।
ਸਹੀ ਗੱਲ ਆ ਬਾਈ।
ਟੌਪ ਦੀ ਯਾਰ, ਗੁਲਾਬੀ ਸੂਣਾ ਬੱਚੀ ਦੀ, ਐ ਨਹੀਂ ਗੱਲ।
ਦੋ ਨਗ ਮਿਲਨੇ ਆ, ਦੋਨੇ ਟੌਪ ਦੋ ਹੀ ਨਸਲਾਂ ਮਿਲਣੀਆਂ ਹਨਾ।
ਬਾਈ ਯਾਰ, ਬੱਚੀ ਦਾ ਚੜ੍ਹਦਾ ਜਾਂਦੀ ਆ ਫਿਰ। ਹਾਂ, ਜਰਸੀ ਪਿਓਰ, ਟੋਆ ਟੋਆ ਫੁੱਲ ਪੈਂਦਾ ਬਾਈ।
ਸਹੀ ਗੱਲ ਆ ਬਾਈ।
ਠੀਕ ਆ। ਹਾਂ, ਠੰਡੀ ਸੀਲ ਦਾ ਅੰਤ ਕੋਈ ਨਹੀਂ, ਜੇਰ ਜੂਰ ਸਾਰੇ ਕੰਪਲੀਟ ਆ, ਫੁੱਲ ਕੱਦ ਹੋਊ ਬਾਈ।
ਸਹੀ ਆ।
ਅਗਲਾ ਕੱਦ ਵੀ ਛੋਟਾ ਨਾ ਮੰਨੇ, ਉਹੋ ਜਿਹਾ ਕੰਮ ਨਹੀਂ।
ਕੱਦ ਫੁੱਲ ਬਰੀਡ, ਜਰਸੀ ਬਰੀਡ ਮਿਲਦੀ ਬਹੁਤ ਘੱਟ ਆ, ਮੰਗ ਫੁੱਲ ਆ, ਖਾਸ ਕਰਕੇ ਵੱਛੀ ਵਾਲੀ ਵਹਿੜ ਬਹੁਤ ਘੱਟ ਨਿਕਲਦੀ ਆ।
ਬੱਚੀ ਦਾ ਬਾਈ ਹਰ ਇੱਕ ਬੱਚੀ, ਬੱਚੀ ਦੀ ਅੱਜ ਕੀਮਤ ਵੀ 12-13,000 ਰੁਪਇਆ ਬਾਈ, ਜਿਹਨੂੰ ਮਰਜ਼ੀ ਵੇਚ ਇੰਨੀ ਸੋਹਣੀ ਸੁਨੱਖੀ ਬੱਚੀ ਆ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਲੇਵਾ, ਫੇਸ ਦੀ ਬਿਊਟੀ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ ਆ, ਸਨੱਖ ਪੁਣਾ ਵਹਿੜ ਦੇ ਵਿੱਚ ਫੁੱਲ ਆ, ਕਲਰ ਵੀ ਚੰਗਾ ਹੈਗਾ, ਜਰਸੀ ਵਾਲਾ ਕਲਰ ਆ, ਬਹੁਤ ਘੱਟ ਮਿਲਦਾ।
ਬਾਈ ਪਿਓਰ ਜਰਸੀ ਹੈ ਯਾਰ, ਲੰਮੀ ਲੰਮੀ ਦਿਖਾਈ ਡਾਕਟਰ ਕਿਸੇ ਨਹੀਂ।
ਸਹੀ ਗੱਲ ਆ। ਲੈ ਲੰਮੀ ਲੰਮੀ ਫੁੱਲ।
ਲੈ। ਫੇਸ ਦੇਖ ਕਿੰਨਾ
ਲੇਵਾ ਦੇਖੀ, ਪੱਟ ਤੋਂ ਅੱਗੇ ਤੁਰਿਆ ਫਿਰਦਾ, ਫੇਸ ਦੀ ਬਿਊਟੀ ਦੇਖੋ ਲੈ।
ਬਹੁਤ ਸੋਹਣੀ ਹੈ ਫੇਸ ਦੀ ਬਾਈ ਵਹਿੜ।
ਕੀ ਮੁੱਲ ਹੈ ਵੀਰੇ ਜਾਇਜ਼?
ਬਾਈ ਮੁੱਲ ਨਹੀਂ, ਮੁੱਲ ਕਰਾਉਣ ਦਾ ਹੀ ਜੇ ਵਹਿੜ ਦਾ 75 80 ਕਰੀ ਨਾ, ਆਪਾਂ 65,000 ਰੁਪਏ ਲਵਾਂਗੇ, ਛੋੜ ਮਰਜ਼ੀ ਦੀ ਕਰਨੀ ਆ।
ਚੱਕ ਬਾਈ, 65,000 ਰੁਪਿਆ ਬਾਈ ਕਹਿੰਦਾ ਲੈਣਾ ਹੀ ਆ, ਮੁੱਲ ਕਰਾਉਣਾ 70 75 ਜਿੱਡਾ ਮਰਜ਼ੀ ਕਰਾ ਲਓ।
ਬਾਕੀ ਇੱਕ ਹੋਰ ਗੱਲ ਆ ਬਈ, ਅਗਲਾ ਪਹਿਲਾਂ ਵੀਡੀਓ ਚਲਾ ਕੇ ਦੇਖ ਲੇ, ਸਾਰਾ ਕੁਝ ਦੇਖੇ ਨਾ, ਫੇਰ ਸੌਦਾ ਕਰੇ, 5000 ਰੁਪਏ ਸਾਈ ਪਾਉ। ਇੱਥੇ ਆ ਕੇ ਆਪਾਂ ਥਣ ਪਾਸ ਕਰਾਉਣੇ ਆ।
ਠੀਕ ਆ ਬਾਈ।
ਵੱਡੀ ਛੋਟੀ ਉਹ ਆਪਦੀ ਸਾਰਾ ਕੁਝ ਦੇਖ ਲੇ, ਪਰ ਗਾਈਆਂ ਵੱਡੀਆਂ ਵਾਲਾ ਐਵੇਂ ਨਖਰੇ ਕਰੀਏ, ਛੋਟੀ ਆ, ਵੱਡੀ ਪੂਰੀ ਆ ਬਾਈ, HF ਜਿੱਡੀ ਆ, ਥਣ ਲੇਵੇ ਦੀ ਗਰੰਟੀ, ਦੁੱਧ ਮਾਲਕ ਜਿੰਨਾ ਦੱਸਦਾ ਆਪਾਂ ਓਨਾ ਕਹਿ ਕੇ ਦੇਣਾ।
ਠੀਕ ਆ ਬਾਈ।
ਠੀਕ ਆ।
ਅਡਰ ਕਮਾਲ।
ਬਾਕੀ ਵਾਲੀ ਦੀ ਸੇਵਾ ਦੁੱਧ।
ਮਾਲਕਾਂ ਦੇ ਦੱਸਣ ਮੁਤਾਬਕ 18 19 ਕਿਲੋ ਪਲੂਣ ਦਾ ਉਹ ਦਿੱਤਾ ਵਾ ਬਈ ਯਾਰ। ਹੁਣ ਆਪਣੀ ਲਿਆਂਦੀਆਂ ਵਾ, ਆਪਣਾ ਕੋਈ ਘਰ ਦੇ ਨਹੀਂ, ਥਣਾਂ ਦੀ ਆਪਣੀ ਗਾਰੰਟੀ ਆ। ਜੋ ਬੰਦੇ ਨੇ ਪਾਸ ਕਰ ਲਈ।
ਠੀਕ ਆ।
ਜੇਰ ਪਈ ਵੀ ਆ, ਸਾਰਾ ਕੁਝ ਸਾਹਮਣੇ ਆ। ਮਗਰ ਵੱਛੀ ਆ, ਕਿੰਨੀ ਸੋਹਣੀ ਲੈ।
ਹਾਂ, ਗੱਲਾਂ ਓਕੇ, ਠੰਡੀ ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ ਬਾਈ, ਕਿਆ ਬਾਤ ਆ।
ਠੰਡੀ ਇੰਨੀ ਆ। ਆਈਂ ਬਹਿ ਜਾ, ਕੋਈ ਚੱਕਰ ਹੀ ਨਹੀਂ ਡਾਕਟਰ।
ਬਾਹਲੀ ਬਰੀਡ ਆ ਨਾ ਕਰਮਾਂ।
ਕੋਈ ਚੱਕਰ ਹੀ ਨਹੀਂ।
ਲੈ ਚਵਾਈ ਚੈੱਕ ਕਰਿਓ ਬਾਈ, ਚੋਣ ਬੜਾ ਚੰਗਾ ਨਾ ਬਾਈ।
ਚਵਾਈ ਬਾਹਲੀ ਪੋਲੀ ਆ ਬਈ।
ਮੋਟੀ ਮੋਟੀ ਚਵਾਈ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕੁਛ ਨਹੀਂ ਬਾਈ, ਕੋਈ ਨਿਆਣਾ ਪਾਉਣ ਦੀ ਨੀ ਲੋੜ, ਜਿਵੇਂ ਮਰਜ਼ੀ ਬਹਿ ਜਾ। ਲੈ ਚੋਣ ਚੈੱਕ ਕਰੋ ਕਰਮ ਵਾਲੀ ਦਾ, ਬਾਹਲੀ ਪੋਲੀ ਚਵਾਈ ਆ ਨਾ।
ਮੁੱਠੀ ਦਾ ਥਣ ਆ, ਪੋਲੀ ਵਾਲੀ ਡਾਕਟਰ, ਅੰਤੀ ਕੋਈ ਨਹੀਂ।
ਸਹੀ ਗੱਲ ਆ ਬਾਈ, ਚੋਣ ਚਵਾ ਕਰਮ ਵਾਲੀ ਦਾ ਇੱਕ ਨੰਬਰ ਆ, ਬਾਹਲੀ ਠੰਡੀ ਸੀਲ ਆ ਬਾਈ। ਤੇ ਲੇਵਾ ਦੇਖੋ ਕਮਾਲ ਦਾ, ਨਾੜਾਂ ਨੂੜਾਂ ਥਣ ਇੱਕ ਨੰਬਰ ਲੱਗਿਆ, ਕਿਆ ਬਾਤ ਆ ਬਾਈ। ਬਾਕੀ ਯਾਰ ਵੱਡੀ ਗੱਲ ਆ ਜਿਹੜੀ ਮੁੱਲ ਦੀ ਆ।
ਮੁੱਲ ਬਈ ਇਹ ਕਿਸੇ ਨੇ ਵੀ ਨਹੀਂ ਦੇਣਾ।
65,000 ਰੁਪਿਆ ਮਾਨਤਾਨ।
ਦੋ ਜਾਨਵਰ ਦਿੰਨੇ ਆ ਬਈ ਟੌਪ ਦੇ ਦੋਨੇ।
ਖਿੱਚ ਕੇ ਜੇ ਮੁੱਲ ਰੱਖਿਆ ਬਈ।
ਆਪਣਾ ਲੈਣ ਦੇਣ ਨਹੀਂ ਹੁੰਦਾ ਡਾਕਟਰ।
ਲੈਣ ਦੇਣ ਵਾਲਾ ਮੁੱਲ ਆ, ਬਾਹਲਾ ਵੱਡਾ ਮੁੱਲ ਨਹੀਂ ਕਰਿਆ। ਅੱਗੇ 2 ਨੰਬਰ ਤੇ ਇਹ ਵੀ ਜਰਸੀ।
ਹਾਂ ਹਾਂ ਬਈ।
ਇਹ ਕਿਹੜਾ ਸੂਆ ਬਾਈ?
ਇਹ ਵੀ ਦੂਜਾ ਸੂਆ ਸੂੰਦੀ ਆ ਬਈ, ਹਰੀਆਲ ਦੂਜਾ ਸੂਆ ਗਾ।
ਕਿੰਨੇ ਦਿਨ?
ਰੰਗ ਰੂੰਗ ਪੂਰਾ ਪੱਕਾ ਹੈ। ਇਹ ਲੈ ਜਾਓ ਹਫਤਾ ਡਾਕਟਰ, ਠੰਡੀ ਇੰਨੀ ਲੈ।
ਹਫਤੇ ਦੀ ਕੱਚੀ ਜਰਸੀ ਬਰੀਡ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ ਸਾਰੀਆਂ, ਬਲ ਢਿੱਲਾਂ ਕੱਢੂ ਫਿਰ।
ਥਣ ਮੁੱਠਿਆ, ਠੰਡੀ ਸੀਲ ਦਾ ਇੰਨਾ ਆਈ ਬਹਿ ਜਾ, ਕੋਈ ਚੱਕਰ ਹੀ ਨਹੀਂ।
ਵਾਲਾ ਥਣ, ਪੂਰੀ ਵਿੱਥੀ ਦੇ ਥਣ, ਕੱਲੀ ਕੱਚੀ ਕੱਚੀ ਆ ਉਸ ਹਿਸਾਬ ਨਾਲ।
ਲੇਵਾ ਲੂਵਾ ਡਾਕਟਰ, ਰੰਗ ਰੂੰਗ ਬੜਾ ਚੰਗਾ ਬੱਚੇ, ਇਧਰ ਨੂੰ ਦਿਖਾ ਲੇਵਾ ਕੇ।
ਇਹ ਮੰਗ ਬਹੁਤ ਹੈ ਕਲਰ ਦੀ।
ਪਿਓਰ ਬਾਈ, ਪਿਓਰ ਜਰਸੀ ਆ ਉਹਦੀ ਅਸਲ।
ਪੂਰੇ ਵਿੱਥੀ ਤਾਂ ਇਹ ਮੁੱਠੀ ਵਾਲਾ ਥਣ ਪੀੜੀ।
ਚਮਕ ਚਮਕ ਯਾਰ ਬਾਹਲੀ ਚੰਗੀ ਆ, ਫੇਸ ਫੂਸ ਬਾਹਲਾ ਚੰਗੀ ਆ ਵਹਿੜਾਂ ਦੇ।
ਕੱਲੀ ਕੱਚੀ ਕੱਚੀ ਆ।
ਬਾਹ ਹਫਤੇ ਦੀ ਕੱਚੀ, ਉਹ ਜਿਹਾ ਹੀ ਭਾਅ ਦੇ ਦਾਂਗੇ ਬਾਈ।
ਉਹੋ ਜਿਹਾ ਮੁੱਲ ਹੋਊਗਾ, ਬਾਹਲਾ ਮੁੱਲ ਨਹੀਂ ਹੋਣਾ। ਮੁੱਲ ਵੈਸੇ ਹੀ ਬਾਈ ਦੇ ਜਾਇਜ਼ ਹੁੰਦੇ ਆ। ਚਮਕ ਪੂਰੀ, ਬਰੀਡ ਫੁੱਲ, ਤੋਰਾ ਪੱਧਰ, ਪਲੀ ਵੀ ਕੋਈ ਲਿੱਸੀ ਨਹੀਂ, ਲਾਮੀ ਨਹੀਂ, ਕਿ ਨਹੀਂ ਬਾਈ?
ਬਾਹਲੀ ਚਮਕ ਚਮਕ ਵਾਲੀ ਡਾਕਟਰ। ਠੰਡੀ ਜਿਆਦਾ ਇੰਨਾ ਜਿੱਥੇ ਮਰਜ਼ੀ ਰੋਕ ਲੈ ਯਾਰ, ਕੋਈ
ਸਹੀ ਗੱਲ ਆ ਬਾਈ, ਕਿਆ ਬਾਤ।
ਆਈਂ ਬਹਿ ਜਾ ਕੋਈ।
ਤੇ ਕੱਦ, ਬਰੀਡ, ਚਮਕ ਇੱਕ ਨੰਬਰ। ਕੀ ਮੁੱਲ ਆ ਵੀਰੇ ਜਾਇਜ਼?
ਇਹ 63,000 ਦੀ ਦੇ ਦਾਂਗੇ ਡਾਕਟਰ।
63,000 ਦੀ ਵਹਿੜ ਬਾਈ ਕਹਿੰਦਾ ਦੇ ਦਿਆਂਗੇ, ਮਾਨਦਾਨ ਮਾੜਾ ਮੋਟਾ ਹੋ ਜੂ। ਜਮਾ ਖਿੱਚ ਕੇ ਮੁੱਲ ਆ, ਬਾਹਲਾ ਮੁੱਲ ਨਹੀਂ ਰੱਖਿਆ ਬਾਈ ਨੇ। ਕੱਚੀ ਕੱਚੀ ਆ। ਲੈ ਲੇਵਾ ਦੇਖੋ ਮੂਹਰੋਂ, ਇੱਕ ਨੰਬਰ ਲੇਵਾ ਨੇ। ਫੇਸ ਦੀ ਬਿਊਟੀ, ਚਮਕ ਚਮਕ ਪੂਰੀ ਆ ਬਾਈ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ।